ਸਵਾਗਤ ਕਰਦੇ ਵੀਰ ਜੀ ਤੁਹਾਡੇ ਆਪਣੇ YouTube channel ਤੇ ਜੀ। ਅੱਜ ਦੀ ਜੋ ਆਪਾਂ video ਲੈ ਕੇ ਜੇ ਪੰਦਰਾਂ ਪਲੱਸ ਦੁੱਧ ਦੇਣ ਵਾਲੀ ਚੰਗੀ ਪੰਜਾਬ ਵਾਲੀ ਵੱਡੀ ਜਰਸੀ ਵੈੜ ਦੀ ਲੈ ਕੇ ਆਏ ਜੇ। ਪੂਰੀ ਜਾਣਕਾਰੀ ਇਸ ਵੈੜ ਬਾਰੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ ਇਸ video ਰਾਹੀਂ। ਬਣੇ ਰਹੋ video ਦੇ ਪੂਰੇ ਐਂਡ ਤੱਕ ਜੀ। ਰੇਟ ਵੀ ਦੱਸਾਂਗੇ, ਰੇਟ ਵੀ ਇਸ ਵੈੜ ਦਾ ਬਿਲਕੁਲ ਜਾਇਜ਼ ਹੋਏਗਾ ਜੀ। video ਦੇਖਣ ਤੋਂ ਪਹਿਲਾਂ ਜੋ ਮੇਰੇ ਵੀਰ ਇਸ ਚੈਨਲ ਤੇ ਪਹਿਲੀ ਵਾਰ video ਦੇਖ ਰਹੇ ਆ, ਉਹ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ, ਤੇ ਜੇਕਰ video ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਲੋ ਜੀ, ਪਹਿਲਾਂ ਤੁਹਾਨੂੰ ਨੇੜੇ ਤੋਂ ਪਹਿਲਾਂ ਵੈੜ ਦੀ ਫੇਸ ਕੁਆਲਿਟੀ ਚੈੱਕ ਕਰਾਈਏ ਜੀ। ਬਹੁਤ ਹੀ ਜ਼ਿਆਦਾ ਵਧੀਆ ਫੇਸ ਕੁਆਲਿਟੀ ਜੇ, ਬੋਦੀ ਵਾਲੀ ਵੈੜ ਜੇ, ਬਿਲਕੁਲ ਛੋਟੇ ਕੰਨ ਲੱਗੇ ਜੇ, ਪਿਓਰ ਜਰਸੀ ਵੈੜ ਜੇ। ਲੋ ਜੀ, ਦੇਖ ਸਕਦੇ ਜੇ। ਲੋ ਲੋ ਜੀ, ਥਣ ਚੈੱਕ ਕਰ ਸਕਦੇ ਨੇੜੇ, ਬਹੁਤ ਵਧੀਆ ਥਣਾ ਸਾਈਜ਼ ਜੇ, ਚਾਰੇ ਥਣ ਪੂਰੇ ਮੋਟੇ ਤੇ ਪੂਰੇ ਲੰਬੇ ਲੱਗੇ, ਪੂਰੇ ਵਿੱਥੀ ਤੇ ਗੈਪ ਤੇ ਦੇ ਸਕਦੇ ਜੇ। ਚੱਡਾ ਵੀ ਚੈੱਕ ਕਰ ਸਕਦੇ ਪਿੱਛੇ ਤੋਂ ਜੀ। ਗੱਬਣ ਵੈੜ ਜੇ ਵੀਰ ਜੀ, ਦੂਸਰਾ ਸੂਆ ਇਸ ਵੈੜ ਨੇ ਸੂਣਾ ਜੇ, ਤੇ ਸੂਣ ਦੇ ਵਿੱਚ ਜੋ ਸਮਾਂ ਜੇ ਉਹ ਤਿੰਨ ਤੋਂ ਚਾਰ ਦਿਨ ਬਾਕੀ ਰਹਿੰਦਾ ਜੇ। ਤੇ ਚੱਡੇ ਤੁਸੀਂ ਤਿਆਰੀ ਹੁਣ ਤੋਂ ਹੀ ਦੇ ਸਕਦੇ ਜੇ, ਕਿੱਡੀ ਵਧੀਆ ਕੀਤੀ ਵੈੜ ਨੇ। ਥਣ ਦੂਸਰੀ ਸਾਈਡ ਤੋਂ ਦੇ ਸਕਦੇ ਜੇ। ਲਓ, ਹਲੇ ਚੱਡੇ ਦੀਆਂ ਪੂਰੀਆਂ ਵਾਲਟਲਾਂ ਕੱਢ ਕੇ ਚੱਡਾ ਪੂਰਾ ਹੋਰ ਵੀ ਦੁੱਧ ਨਾਲ ਭਰ ਕੇ ਫੇਰ ਇਸ ਵੈੜ ਨੇ ਸੂਣਾ ਜੇ। ਦੁੱਧ ਦੇ ਬੜੇ ਅਰਮਾਨ ਨਾਲ ਪੰਦਰਾਂ ਸੋਲਾਂ ਲੀਟਰ ਨਾਰਮਲੀ ਚਵਾ ਦੇਗੀ ਜੀ। ਬਾਕੀ ਜੇਕਰ ਕਿਸੇ ਵੀਰ ਦੀ ਸੇਵਾ ਚੰਗੀ ਹੋਏਗੀ ਤੇ ਪੰਦਰਾਂ ਸੋਲਾਂ ਲੀਟਰ ਤੋਂ ਪਲੱਸ ਵੀ ਚਵਾ ਸਕਦੀ ਆ, ਨਹੀਂ ਤਾਂ ਨਾਰਮਲੀ ਪੰਦਰਾਂ ਸੋਲਾਂ ਲੀਟਰ ਚਵਾ ਦੇਗੀ ਜੀ। ਵੈੜ ਬਹੁਤ ਜ਼ਿਆਦਾ ਵਧੀਆ ਜੇ, ਪੰਜਾਬ ਵਾਲੀ ਵੱਡੀ ਜਰਸੀ ਵੈੜ ਜੇ ਤੇ ਬਿਲਕੁਲ ਠੰਡੀ ਸੀਲ ਸਾਊ ਜੇ। ਲਓ ਜੀ, ਦੇਖ ਸਕਦੇ ਜੇ। ਫੇਸ ਕੁਆਲਿਟੀ ਫਿਰ ਤੋਂ ਨੇੜੇ ਚੈੱਕ ਕਰ ਸਕਦੇ ਜੇ। ਲਓ, ਬਹੁਤ ਹੀ ਜ਼ਿਆਦਾ ਵਧੀਆ ਫੇਸ ਕੁਆਲਿਟੀ ਹੈ, ਬੋਦੀ ਵਾਲੀ ਵੈੜ ਜੇ। ਲਓ, ਤੁਹਾਨੂੰ ਥਣ ਫਿਰ ਤੋਂ ਚੈੱਕ ਕਰਾਈ ਨੇੜੇ ਤੋਂ ਜੀ, ਬਹੁਤ ਵਧੀਆ ਥਣਾ ਸਾਈਜ਼ ਜੇ। ਲਓ ਜੀ, ਦੇਖ ਸਕਦੇ, ਬਿਲਕੁਲ ਠੰਡੀ ਸੀਲ ਸਾਊ ਵੈੜ ਜੇ। ਘਰ ਰੱਖਣ ਵਾਸਤੇ ਵੈੜ ਬਹੁਤ ਜ਼ਿਆਦਾ ਵਧੀਆ ਜੇ, ਤੇ ਚੱਡਾ ਓਨਾ ਹੀ ਅੱਗੇ ਨੂੰ ਜੇ ਤੇ ਓਨਾ ਪਿੱਛੇ ਨੂੰ ਜੇ, ਦੇ ਸਕਦੇ ਜੇ। ਲਓ ਜੀ, ਬਾਕੀ ਜਿਹੜੇ ਵੀਰਾਂ ਕੋਲ ਆਪਾਂ ਵੈੜ ਲਈ ਆ, ਉਹਨਾਂ ਪਹਿਲੇ ਸੂਏ ਦਾ ਹੀ ਚੌਦਾਂ ਪੰਦਰਾਂ ਲੀਟਰ ਦੁੱਧ ਦੱਸਿਆ ਵਾ ਕਿ ਚਵਾਇਆ ਇਸ ਵੈੜ ਨੇ। ਬਾਕੀ ਐਤਕੀ ਉਮੀਦ ਕਰਦੇ ਆ ਕਿ ਪੰਦਰਾਂ ਤੋਂ ਪਲੱਸ ਹੀ ਚੱਲੇਗੀ ਜੀ, ਪੰਦਰਾਂ ਸੋਲਾਂ ਲੀਟਰ ਬੜੇ ਅਰਮਾਨ ਨਾਲ ਦੁੱਧ ਚਵਾ ਦੇਗੀ ਜੀ। ਵੈੜ ਬਹੁਤ ਜ਼ਿਆਦਾ ਵਧੀਆ ਜੇ, ਤਿਆਰੀ ਬਹੁਤ ਜ਼ਿਆਦਾ ਚੰਗੀ ਕੀਤੀ ਵੈੜ ਨੇ ਚੱਡੇ ਦੀ, ਦੇਖ ਸਕਦੇ ਜੇ, ਤੇ ਬਿਲਕੁਲ ਠੰਡੀ ਸੀਲ ਸਾਊ ਵੈੜ ਜੇ। ਲਓ ਜੀ, ਬਾਕੀ ਜੇਕਰ ਕਿਸੇ ਵੀਰ ਦੇ ਵੈੜ ਪਸੰਦ ਆਉਂਦੀ ਆ, ਤੁਸੀਂ ਇੱਥੇ ਆਓ, ਇਸ ਵੈੜ ਦੀ ਆਪਣੀ ਪੂਰੀ ਤਸੱਲੀ ਕਰਕੇ ਪਾਸ ਕਰਕੇ ਤੁਸੀਂ ਫੇਰ ਲੈ ਕੇ ਜਾ ਸਕਦੇ ਜੇ। ਬਾਕੀ ਜੇਕਰ ਕਿਸੇ ਵੀਰ ਨੇ ਆਨਲਾਈਨ ਵੀ ਖਰੀਦਣੀ ਹੈ ਵੈੜ, ਉਹ ਵੀ ਆਪਣੀ ਥਣਾਂ ਦੀ ਇਸ ਵੈੜ ਦੀ ਤੇ ਠੰਡੀ ਸੀਲ ਦੀ ਪੂਰੀ ਗਰੰਟੀ ਹੈਗੀ ਜੀ, ਉਹ ਵੀ ਤੁਸੀਂ ਆਪਣੇ ਕੋਲੋਂ ਵੈੜ ਖਰੀਦ ਸਕਦੇ ਜੇ। ਐਡਰੈਸ ਵੀ ਜੀ ਨੋਟ ਕਰ ਲਓ ਜੀ, ਪਿੰਡ ਜੀ ਆਪਣਾ ਗੱਗੜਪਾਣਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਵੀ ਨੋਟ ਕਰ ਲਓ ਜੀ, ਅਠਾਨਵੇਂ ਇੱਕ ਸੌ ਪਚਵੰਜਾ ਅੱਸੀ ਦੋ ਸੌ ਬਾਹਠ। ਤੁਸੀਂ ਇਸ ਨੰਬਰ ਤੇ ਫੋਨ ਕਾਲ ਕਰਕੇ ਤੇ ਆਪਣੇ ਕੋਲੋਂ ਹੀ ਵੈੜ ਖਰੀਦ ਸਕਦੇ ਜੇ। ਆਪਣੇ ਕੋਲੋਂ ਵੀ ਜੀ ਹਰ ਵਕਤ ਇਸ ਤਰ੍ਹਾਂ ਦੀਆਂ ਗੱਭਣਾਂ ਤਿਆਰ ਵੈੜਾਂ ਮਿਲਦੀਆਂ ਜੇ, ਤਾਜ਼ੀਆਂ ਸੂਈਆਂ ਸੱਜਰ ਸੂਈਆਂ ਵੈੜਾਂ ਮਿਲਦੀਆਂ ਜੇ। ਕੋਈ ਵੀਰ ਆਪਣੇ ਨਾਲ ਕਦੇ ਵੀ ਸੰਪਰਕ ਕਰ ਸਕਦਾ ਜੇ ਤੇ ਆਪਣੇ ਕੋਲੋਂ ਚੰਗੀਆਂ ਵੈੜਾਂ ਖਰੀਦ ਸਕਦਾ ਜੇ ਜਾਇਜ਼ ਕੀਮਤਾਂ ਤੇ।
ਮੁੱਲ ਦੀ ਜੇਕਰ ਗੱਲ ਕਰੀਏ ਇਸ ਵੈੜ ਦੀ, ਮੁੱਲ ਭਾਵੇਂ ਇਸ ਵੈੜ ਦਾ ਸੱਠ ਕਰ ਲਈਏ, ਪੈਂਹਠ ਕਰ ਲਈਏ, ਇਹ ਵੈੜ ਵਿਕਦੀ ਆ। ਵੈੜ ਬਹੁਤ ਜ਼ਿਆਦਾ ਵਧੀਆ, ਪੰਜਾਬ ਵਾਲੀ ਵੱਡੀ ਜਰਸੀ ਵੈੜ ਆ। ਪਰ ਆਪਾਂ ਕੋਈ ਮੁੱਲ ਸੱਠ ਪੈਂਹਠ ਨਹੀਂ ਕਰਨਾ, ਇਹ ਸਿਰਫ ਤੁਹਾਨੂੰ ਪਚਵੰਜਾ ਹਜ਼ਾਰ ਰੁਪਏ ਦੇ ਵਿੱਚ ਵੈੜ ਮਿਲੂਗੀ ਜੀ। ਪਚਵੰਜਾ ਹਜ਼ਾਰ ਰੁਪਏ ਜਿਹੜਾ ਰੇਟ ਆ ਉਹ ਫਿਕਸ ਰੇਟ ਹੋਏਗਾ ਵੀਰ ਜੀ, ਬਸ ਛੋੜ ਹੀ ਹੋਏਗੀ ਜੀ ਵਿੱਚੋਂ। ਬਾਕੀ ਜਿਹੜੇ ਵੀਰ ਦੀ ਵੈੜ ਪਸੰਦ ਆਉਂਦੀ ਆ, ਤੁਸੀਂ ਇੱਥੇ ਆਓ, ਆਪਣੀ ਪੂਰੀ ਪਾਸ ਕਰਕੇ ਤਸੱਲੀ ਕਰਕੇ ਫੇਰ ਲੈ ਕੇ ਜਾ ਸਕਦੇ ਜੇ। ਲੋ ਚੱਡਾ ਤੁਸੀਂ ਫੇਰ ਤੋਂ ਦੇਖ ਸਕਦੇ ਪਿੱਛੇ ਤੋਂ ਜੀ, ਬਹੁਤ ਜ਼ਿਆਦਾ ਵਧੀਆ ਥਣ ਭਾਂਡੇ ਦੀ ਵੈੜ ਜੇ। ਦੂਸਰਾ ਸੂਆ ਇਸ ਵੈੜ ਨੇ ਸੂਣਾ ਜੇ ਤੇ ਸੂਣ ਦੇ ਵਿੱਚ ਜੋ ਸਮਾਂ ਜੇ ਉਹ ਤਿੰਨ ਤੋਂ ਚਾਰ ਦਿਨ ਰਹਿੰਦਾ ਜੇ। ਲਓ ਜੀ,
ਪੂਰੀ video ਵੇਖਣ ਲਈ ਵੀ ਜੀ ਧੰਨਵਾਦ ਜੀ। ਜੇਕਰ video ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਜੋ ਨਵੇਂ ਵੀਰ ਜੁੜੇ ਚੈਨਲ ਤੇ Shera dairy Farm ਤੇ, ਉਹ ਹੋਰ ਇਸ ਤਰ੍ਹਾਂ ਦੀ video ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਜਲਦ ਕਿਸੇ ਨਵੀਂ video ਨਾਲ ਜੀ। ਧੰਨਵਾਦ ਵੀਰ ਜੀ।